ਆਪਦਾ ਹੀ ਹੁੰਦਾ ਬੰਦੇ ਨੇ ਜੇ ਖਾਣਾ ਬਗਾਨਾ ਹੈ ਤੇ।
ਘਰ ਵੀ ਆਪਦਾ, ਢਿੱਡ ਵੀ ਆਪਦਾ, ਕਿਸੇ ਦੇ ਨਹੀਂ ਘਰੇ ਜਾ ਕੇ ਖਾਦਾ।
ਛੱਜ ਦਾ ਬੋਲੇ, ਛਾਨਣੀ ਵੀ ਬੋਲੇ।
ਉਹ ਐ ਹੁੰਦਾ
ਜਿਹਦੇ
ਕਿਹੜਾ ਖਾਜਾ ਤੇ ਕਿਹੜੀ ਛਾਨਣੀ ਆ, ਦੱਸ ਤਾਂ।
ਘਰ ਬਗਾਨਾ ਢਿੱਡ ਤੇ ਆਪਦਾ।
ਹਾਂ, ਉਹ ਹੀ ਗੱਲ ਜਦੋਂ ਆਈ ਨਾ ਪਾਲੇ ਦੇ ਘਰੋਂ, ਪਾਲੇ ਪਾਲਾ ਜਾਣੀ ਕਿ ਇਹਦਾ ਡੈਡੀ, ਇਹਦਾ ਫਾਦਰ, ਇਸਕਾ ਫਾਦਰ ਹਰਜੀਤੀ ਦਾ।
ਭਾਊ ਕਹਿੰਦੀ ਹੁੰਦੀ ਸੀ।
ਇਹ ਭਾਊ ਕਹਿੰਦੀ ਹੁੰਦੀ, ਭਾਊ ਇਹਨਾਂ ਦਾ ਤੇ ਉਦੋਂ ਤੀਲੇ ਵਰਗੀ ਅੱਜ ਮਾਰੀ ਦੀ ਇਹ ਮੱਝਾਂ 'ਚ ਵੜ ਗਈ।
ਤੇ ਭਾਊ ਸੀ ਤੇ ਭਾਊ ਹੀ ਕਹਿੰਦੇ ਸੀ। ਹਾਂ, ਤੀਲੇ ਅੱਗੇ ਸੀ ਤੇ ਚੌਂ ਚੌਂ ਬੰਦਿਆਂ ਦੇ ਨਾਲ ਕੰਮ ਵੀ ਕਰਦੀ ਸੀ।
ਕਰਦੀ ਸੀ ਸਵਾ ਕੋਈ ਕੰਮ ਨਹੀਂ ਕੀਤਾ, ਡੱਕਾ ਤੋੜ ਕੇ ਦੂਰਾ ਨਹੀਂ ਕੀਤਾ।
ਪੁੱਛ ਲਾ ਆ- ਆਪਦੀ ਭੈਣ ਨੂੰ ਪੁੱਛ ਲਾ ਵੀ ਕਿੱਡੀਆਂ ਕਿੱਡੀਆਂ ਪੰਡਾਂ ਪੱਠਿਆਂ ਦੀਆਂ ਲਿਆਉਂਦੀ ਆ ਚੱਕ ਕੇ ਤੇ ਕਿੰਨਾ ਮਾਲ ਸਾਂਭਦੀ ਸਾਂ।
ਪੰਡ ਨੇ ਉਹਨੂੰ ਗੱਟੂ ਕਹਿੰਦੇ, ਗੱਟੂ 'ਚ ਪਾ ਕੇ ਲੈ ਆਉਂਦੀ ਸੀ ਉਹਨੂੰ।
ਪੱਲੀਆਂ ਦੀਆਂ ਪੰਡਾਂ ਹੀ ਦੋ ਜਣੇ ਨਹੀਂ ਸੀ ਚੁਕਾ ਸਕਦੇ ਹੁੰਦੇ।
ਐਡੀ ਤੂੰ ਕਿਤੇ ਖਲੀ ਦੀ ਭੈਣ ਮੁਆ।
ਪੁੱਛ ਲਾ ਆਪਦੀ ਭੈਣ ਨੂੰ, ਪੁੱਛ ਲਾ। ਤੂੰ ਨਹੀਂ ਵੇਖਿਆ ਤੇ ਭੈਣ ਨੇ ਤਾਂ ਸਾਰਾ ਕੁਝ ਵੇਖਿਆ।
ਬੱਸ ਕਰਿਆ ਕਰ।
It's true, it's true brother.
ਟੂਰੀ ਰੋਂਗ ਅਥ ਰੋਂਗ ਨਹੀਂ, ਰੋਂਗ ਆਰ ਆਰ ਵਾਲਾ।
ਨਹੀਂ ਨਹੀਂ ਗਲਤ ਨੋ।
ਓ ਵਾਹ, ਹਰਜੀਤੀ ਪਾਲੇ ਦੀ ਕੁੜੀ, ਚਾਰ ਭਰਾਵਾਂ ਦੀ ਭੈਣ।
ਹੁਣ ਤੈਨੂੰ ਸੱਚੀ ਆਖਾਂ, ਤੈਨੂੰ ਦੁੱਖ ਲੱਗਦਾ।
ਤੁਹਾਨੂੰ ਇਹਦੀ ਭੈਣ ਵਿਖਾ ਦੂ ਥੋੜੇ ਦਿਨਾਂ 'ਚ।
ਆਪ ਤੁਸੀਂ ਤਾਂ ਬਾਰਾਂ ਬਾਰਾਂ ਵਜੇ ਤੱਕ ਸੁੱਤੇ ਨਹੀਂ ਉੱਠਦੇ ਗੇ।
ਇਹਦੀ ਭੈਣ ਵਿਖਾ ਦੂ, ਉਹਦਾ ਮੂੰਹ ਵਿੱਚ ਵੜਿਆ ਪਿਆ ਜਮਾਂ ਹੀ, ਤੇ ਇਹਦਾ ਮੂੰਹ ਵੇਲੋ ਖਾ ਖਾ ਕੇ ਕਿਵੇਂ ਲੈ ਗੱਲਾਂ ਵੇ ਡਿੱਗਦੀਆਂ ਫਿਰਦੀਆਂ, ਕਿਦਾਂ ਕਿੱਦਾਂ ਸੁੰਮੋ ਪਹਿਲਵਾਨ ਬਣੀ ਫਿਰਦੀ।
ਤੇ ਤੇਰੀਆਂ ਕੀ ਆ?